ਪਿਆਰੇ ਵਿਦਿਆਰਥੀਓ, ਸਾਡਾ ਅੱਜ ਦਾ ਟੌਪਿਕ ਹੈ ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ ਅਤੇ ਚੁਣੌਤੀਆਂ। ਸੋ ਵੇਖਿਆ ਜਾਵੇ ਤਾਂ ਭਾਰਤੀ ਲੋਕਤੰਤਰ ਦੇ ਸਾਹਮਣੇ ਬਹੁਤ ਸਾਰੀਆਂ ਸਮੱਸਿਆਵਾਂ ਤੇ ਬਹੁਤ ਸਾਰੀਆਂ ਚੁਣੌਤੀਆਂ ਨੇ, ਜਿਹਦੇ ਵਿੱਚ ਅਨਪੜ੍ਹਤਾ, ਬੇਰੁਜ਼ਗਾਰੀ, ਸੰਪਰਦਾਇਕਤਾ, ਜਾਤੀਵਾਦ, ਭਾਸ਼ਾਵਾਦ, ਖੇਤਰਵਾਦ, ਸੋ ਅਨੇਕਾਂ ਸਮੱਸਿਆਵਾਂ ਨੇ। ਪਰੰਤੂ ਜੇ ਗੌਰ ਨਾਲ ਵੇਖੀਏ ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਇੱਕ ਹੀ ਹੈ, ਉਹ ਹੈ Illiteracy ਜਾਂ ਅਨਪੜ੍ਹਤਾ। ਜੇਕਰ ਅਸੀਂ ਅਨਪੜ੍ਹਤਾ ਨੂੰ ਖਤਮ ਕਰ ਲਈਏ ਜਾਂ ਲਿਟਰੇਸੀ ਲੈਵਲ ਜਿਹੜਾ ਆ ਉਹ ਵੱਧ ਤੋਂ ਵੱਧ ਕਰ ਲਈਏ, ਤਾਂ ਸਾਡੀਆਂ ਮੋਸਟ ਆਫ the problems ਜਿਹੜੀਆਂ ਨੇ, ਜਿਵੇਂ ਕਿ ਖੇਤਰਵਾਦ ਆ, ਭਾਸ਼ਾਵਾਦ ਆ, ਸੰਪਰਦਾਇਕਤਾ, ਜਾਤੀਵਾਦ, ਸੋ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਕਾਫੀ ਹੱਦ ਤੱਕ ਸੋਲਵ ਹੋ ਜਾਂਦੀਆਂ ਨੇ। ਸੋ ਇਸ ਕਰਕੇ ਅੱਜ ਦੇ ਵੀਡੀਓ ਵਿੱਚ ਅਸੀਂ ਅਨਪੜ੍ਹਤਾ ਬਾਰੇ ਗੱਲਬਾਤ ਕਰਾਂਗੇ ਵੀ ਭਾਰਤ ਵਿੱਚ ਸਾਖਰਤਾ ਦਾ ਪੱਧਰ ਜਿਹੜਾ ਆ ਉਹ ਕੀ ਹੈ। ਸੋ ਅਸੀਂ ਜੇਕਰ ਸਾਖਰਤਾ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਜਦੋਂ ਭਾਰਤ ਆਜ਼ਾਦ ਹੋਇਆ ਸੀ 1947 ਦੇ ਵਿੱਚ, ਉਸ ਟਾਈਮ ਤੇ 1951 ਦੇ ਵਿੱਚ ਜਿਹੜਾ ਪਹਿਲਾ ਸੈਂਸਸ ਹੋਇਆ, ਉਹਦੇ ਅਨੁਸਾਰ ਭਾਰਤ ਵਿੱਚ ਸਾਖਰਤਾ ਦਾ ਪੱਧਰ ਜਿਹੜਾ ਆ 18.33% ਸੀ, ਯਾਨੀ ਕਿ 18% ਲੋਕ ਜਿਹੜੇ ਆ ਪੜ੍ਹੇ ਲਿਖੇ ਸੀਗੇ, ਜਿਹਦੇ ਵਿੱਚ 27.1% ਜਿਹੜੇ ਮੇਲ ਸੀਗੇ ਤੇ 8.86% ਫੀਮੇਲ। ਸੋ ਇੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਵੀ 18% ਲੋਕ ਜਿਹੜੇ ਆ ਉਸ ਟਾਈਮ ਤੇ ਪੜ੍ਹੇ ਲਿਖੇ ਸੀਗੇ। ਸੋ ਉਹਦੇ ਵਿੱਚ ਫੀਮੇਲਸ ਦੀ ਗਿਣਤੀ ਜਿਹੜੀ ਆ ਉਹ ਹੋਰ ਜ਼ਿਆਦਾ ਘੱਟ ਸੀਗੀ। ਜੇਕਰ ਅਸੀਂ ਸੈਂਸਸ 2011 ਦਾ ਡਾਟਾ ਵੇਖੀਏ ਤਾਂ ਉਹਦੇ ਅਨੁਸਾਰ ਭਾਰਤ ਵਿੱਚ ਸਾਖਰਤਾ ਦਾ ਪੱਧਰ ਜਿਹੜਾ ਆ ਉਹਦੇ ਵਿੱਚ ਕਾਫੀ ਵਾਧਾ ਹੋਇਆ ਇਹਨਾਂ 60-70 ਸਾਲਾਂ ਦੇ ਵਿੱਚ, ਤੇ 2011 ਦੇ ਸੈਂਸਸ ਦੇ ਅਨੁਸਾਰ ਭਾਰਤ ਵਿੱਚ 74.04% ਜਿਹੜਾ ਆ ਉਹ ਲਿਟਰੇਸੀ ਲੈਵਲ ਸੀਗਾ, ਜਿਹਦੇ ਵਿੱਚ 82.14% ਮੇਲਸ ਦੀ ਲਿਟਰੇਸੀ ਸੀਗੀ ਅਤੇ ਫੀਮੇਲ ਲਿਟਰੇਸੀ ਲੈਵਲ ਜਿਹੜਾ ਆ ਉਹ ਕੀ ਸੀਗਾ? 65.46%, ਯਾਨੀ ਕਿ 65% ਔਰਤਾਂ ਜਿਹੜੀਆਂ ਪੜ੍ਹੀਆਂ ਲਿਖੀਆਂ ਸੀਗੀਆਂ ਤੇ 82% ਜਿਹੜੇ ਆਦਮੀ ਜਾਂ ਪੁਰਸ਼ ਸੀਗੇ ਉਹ ਪੜ੍ਹੇ ਲਿਖੇ ਸੀਗੇ। ਜੇ 2021 ਦੇ ਸੈਂਸਸ ਦੀ ਗੱਲ ਕਰ ਲਈਏ, ਉਹਦੇ ਅਕੋਰਡਿੰਗਲੀ ਭਾਰਤ ਵਿੱਚ ਸਾਖਰਤਾ ਦਾ ਪੱਧਰ ਜਿਹੜਾ ਆ ਉਹ 77.70% ਆ, ਜਿਹਦੇ ਵਿੱਚ 84.70% ਮੇਲ ਨੇ ਤੇ ਜਿਹੜੀਆਂ ਫੀਮੇਲ ਨੇ ਉਹਨਾਂ ਦਾ ਲਿਟਰੇਸੀ ਲੈਵਲ ਜਿਹੜਾ ਆ ਉਹ ਕੀ ਹੈ? 70.30%, ਯਾਨੀ ਕਿ 70.30% ਫੀਮੇਲ ਜਿਹੜੀਆਂ ਨੇ ਪੜ੍ਹੀਆਂ ਲਿਖੀਆਂ ਨੇ। ਸੋ ਜੇ ਅਸੀਂ 70 ਸਾਲਾਂ ਦਾ ਕੰਪੈਰੀਜ਼ਨ ਕਰੀਏ ਤਾਂ 70 ਸਾਲਾਂ ਦੇ ਵਿੱਚ ਲਿਟਰੇਸੀ ਲੈਵਲ ਜਿਹੜਾ ਉਹਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈ, ਪਰੰਤੂ ਅਜੇ ਵੀ ਬਹੁਤ ਸਾਰੀਆਂ ਕਮੀਆਂ ਨੇ। ਬਹੁਤ ਸਾਰੇ ਲੋਕ ਜਿਹੜੇ ਅਜੇ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਉਹਨਾਂ ਤੱਕ ਐਜੂਕੇਸ਼ਨ ਦੀ ਪਹੁੰਚ ਨਹੀਂ ਹੈਗੀ ਜਾਂ ਉਹਨਾਂ ਦਾ ਪੜ੍ਹਨ ਦੇ ਵਿੱਚ ਇੰਟਰਸਟ ਨਹੀਂ ਹੈਗਾ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਭਾਰਤੀ ਲੋਕਤੰਤਰ ਦੇ ਵਿੱਚ ਸਿੱਖਿਆ ਦਾ ਮਹੱਤਵ ਕੀ ਹੈ, ਯਾਨੀ ਕਿ ਐਜੂਕੇਸ਼ਨ ਜਿਹੜੀ ਆ ਉਹਦੀ ਇੰਪੋਰਟੈਂਸ ਕੀ ਹੈਗੀ ਹੈ ਇੰਡੀਅਨ ਡੈਮੋਕ੍ਰੇਸੀ ਦੇ ਵਿੱਚ। ਸੋ ਪਹਿਲਾ ਪੁਆਇੰਟ ਜਿਹੜਾ ਆ ਜਾਂਦਾ ਪ੍ਰਤੀਨਿਧਾਤਮਕ ਲੋਕਤੰਤਰ, ਰੀਪ੍ਰੈਜ਼ੈਂਟੇਟਿਵ ਡੈਮੋਕ੍ਰੇਸੀ। ਜੇ ਅਸੀਂ ਗੱਲ ਕਰੀਏ ਕਿ ਇੰਡੀਆ ਦੇ ਵਿੱਚ ਪ੍ਰਤੀਨਿਧ ਲੋਕਤੰਤਰ ਆ, ਪ੍ਰਤੀਨਿਧ ਲੋਕਤੰਤਰ ਦਾ ਮਤਲਬ ਆ ਕਿ ਸਾਡੇ ਜਿਹੜੇ ਪ੍ਰਤੀਨਿਧ ਆ ਉਹ ਸਾਡੇ ਦੁਆਰਾ ਚੁਣੇ ਜਾਂਦੇ ਆ। ਇੰਡੀਆ ਦੇ ਵਿੱਚ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਸਾਡੇ ਦੁਆਰਾ ਚੁਣੇ ਜਾਂਦੇ ਆ, ਲੋਕਾਂ ਦੁਆਰਾ ਚੁਣੇ ਜਾਂਦੇ ਆ। ਤੇ ਜੇਕਰ ਲੋਕਾਂ ਦਾ ਲਿਟਰੇਸੀ ਲੈਵਲ ਨਹੀਂ ਹੋਏਗਾ ਤੇ ਲੋਕ ਜਿਹੜੇ ਆ ਉਹ ਕਿਸੇ ਹੋਰ ਆਧਾਰ ਤੇ, ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਭਾਸ਼ਾ ਦੇ ਆਧਾਰ ਤੇ ਵੋਟ ਪਾਉਣ ਨੂੰ ਤਰਜੀਹ ਦਿੰਦੇ ਨੇ। ਤੇ ਪੋਲੀਟੀਕਲ ਪਾਰਟੀਆਂ ਵੀ ਜਿਹੜੀਆਂ ਨੇ ਉਹ ਇਹਨਾਂ ਆਧਾਰਾਂ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਉਕਸਾ ਕੇ ਲੋਕਾਂ ਦੇ ਵੋਟ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਸੋ ਇਸ ਕਰਕੇ ਇੰਡੀਆ ਦੇ ਵਿੱਚ ਜਿਹੜਾ ਰੀਪ੍ਰੈਜ਼ੈਂਟੇਟਿਵ ਡੈਮੋਕ੍ਰੇਸੀ ਆ, ਭਾਰਤ ਦੇ ਵਿੱਚ ਵੱਖ-ਵੱਖ ਲੈਵਲ ਤੇ ਜਿੱਦਾਂ ਲੋਕ ਸਭਾ ਦੀਆਂ ਚੋਣਾਂ ਨੇ, ਵਿਧਾਨ ਸਭਾ ਦੀਆਂ ਚੋਣਾਂ ਜਾਂ ਗਰਾਸ ਰੂਟ ਲੈਵਲ ਤੇ ਸਥਾਨਕ ਪੱਧਰ ਤੇ ਪੰਚਾਇਤਾਂ ਦੀ ਚੋਣਾਂ ਨੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਨਗਰ ਪਾਲਿਕਾ ਜਾਂ ਨਗਰ ਨਿਗਮ ਦੀਆਂ ਚੋਣਾਂ ਨੇ। ਸੋ ਇਹਨਾਂ ਸਾਰੀਆਂ ਚੋਣਾਂ ਦੇ ਵਿੱਚ ਪ੍ਰਤੀਨਿਧਾਂ ਦੀ ਚੋਣ ਜਿਹੜੀ ਲੋਕਾਂ ਦੁਆਰਾ ਕੀਤੀ ਜਾਂਦੀ ਹੈ। ਤੇ ਜੇਕਰ ਲੋਕਾਂ ਦਾ ਲਿਟਰੇਸੀ ਲੈਵਲ ਜ਼ਿਆਦਾ ਹੋਏਗਾ, ਜੇਕਰ ਜ਼ਿਆਦਾ ਲੋਕ ਲਿਟਰੇਟ ਹੋਣਗੇ ਤਾਂ ਉੱਥੇ ਜਿਹੜੇ ਸਾਡੇ ਰਿਪਰੈਜ਼ੈਂਟੇਟਿਵ ਆ ਉਹ ਲੋਕਾਂ ਦੇ ਸਾਹਮਣੇ ਜ਼ਿੰਮੇਵਾਰ ਹੋਣਗੇ। ਤੇ ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ ਤਾਂ ਸਾਡੇ ਜਿਹੜੇ ਨੁਮਾਇੰਦੇ ਆ ਉਹ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਸਫਲ ਹੋ ਜਾਂਦੇ ਆ। ਸੋ ਇਸ ਕਰਕੇ ਭਾਰਤੀ ਲੋਕਤੰਤਰ ਦੇ ਵਿੱਚ ਸਿੱਖਿਆ ਦਾ ਮਹੱਤਵ ਇਸ ਕਰਕੇ ਵੀ ਆ ਕਿ ਇੰਡੀਆ ਦੇ ਵਿੱਚ ਰੀਪ੍ਰੈਜ਼ੈਂਟੇਟਿਵ ਡੈਮੋਕ੍ਰੇਸੀ ਆ, ਪ੍ਰਤੀਨਿਧਾਤਮਕ ਲੋਕਤੰਤਰ ਆ। ਅਸੀਂ ਆਪਣੇ ਪ੍ਰਤੀਨਿਧਾਂ ਦੀ ਚੋਣ ਕਰਨੀ ਆ ਤੇ ਜੇਕਰ ਅਸੀਂ ਪੜ੍ਹੇ ਲਿਖੇ ਹੋਵਾਂਗੇ ਤੇ ਫਿਰ ਹੀ ਅਸੀਂ ਚੰਗੇ ਪ੍ਰਤੀਨਿਧਾਂ ਦੀ ਚੋਣ ਕਰ ਸਕਦੇ ਹਾਂ। ਸੈਕੰਡ ਪੁਆਇੰਟ ਆ ਜਾਂਦਾ ਰਾਜਨੀਤਿਕ ਹਿੱਸੇਦਾਰੀ, ਯਾਨੀ ਕਿ ਲੋਕ ਜਿਹੜੇ ਆ ਉਹਨਾਂ ਦੀ ਪੋਲੀਟੀਕਲ ਪਾਰਟਿਸਿਪੇਸ਼ਨ ਦਾ ਲੈਵਲ ਕੀ ਹੈ। ਜੇਕਰ ਲੋਕ ਪੜ੍ਹੇ ਲਿਖੇ ਹੋਣਗੇ ਤਾਂ ਵੱਧ ਲੋਕ ਜਿਹੜੇ ਨੇ ਉਹ ਪੋਲਿਟਿਕਸ ਦੇ ਵਿੱਚ ਪਾਰਟਿਸਿਪੇਟ ਕਰਨਗੇ, ਜ਼ਿਆਦਾ ਲੋਕ ਵੋਟ ਪਾਉਣ ਜਾਣਗੇ, ਲੋਕ ਰਾਜਨੀਤਿਕ ਮਾਮਲਿਆਂ ਪ੍ਰਤੀ ਧਿਆਨ ਦੇਣਗੇ, ਰਾਜਨੀਤਿਕ ਘਟਨਾਵਾਂ ਦਾ ਮੁਲਾਂਕਣ ਕਰਨਗੇ, ਰਾਜਨੀਤਿਕ ਨੇਤਾਵਾਂ ਨੂੰ ਜ਼ਿੰਮੇਵਾਰ ਬਣਾਉਣਗੇ। ਜੇਕਰ ਇਹ ਸਭ ਕੁਝ ਤਾਂ ਹੀ ਹੋ ਸਕਦਾ ਆ ਜੇਕਰ ਲੋਕ ਪੜ੍ਹੇ ਲਿਖੇ ਨੇ। ਜੇਕਰ ਲੋਕਾਂ ਦੀ ਲਿਟਰੇਸੀ ਲੈਵਲ ਜਿਹੜਾ ਹਾਈ ਆ, ਜ਼ਿਆਦਾ ਲੋਕ ਪੜ੍ਹੇ ਲਿਖੇ ਨੇ, ਫੇਰ ਹੀ ਸਾਡੇ ਪੋਲੀਟੀਕਲ ਲੀਡਰਸ ਜਿਹੜੇ ਆ ਉਹ ਸਾਡੇ ਅੱਗੇ ਜ਼ਿੰਮੇਵਾਰ ਹੋ ਸਕਦੇ ਆ। ਥਰਡ ਪੁਆਇੰਟ ਆ ਜਾਂਦਾ ਅਧਿਕਾਰਾਂ ਦੀ ਰੱਖਿਆ, ਯਾਨੀ ਕਿ ਭਾਰਤੀ ਲੋਕਤੰਤਰ ਦੇ ਵਿੱਚ ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ ਤਾਂ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਜਿਹੜੀ ਉਹ ਸੰਭਵ ਨਹੀਂ ਹੋ ਸਕਦੀ। ਲੋਕ ਜਿਹੜੇ ਨੇ ਆਪਣੇ ਅਧਿਕਾਰਾਂ ਪ੍ਰਤੀ ਤਾਂ ਹੀ ਜਾਗਰੂਕ ਹੋ ਸਕਦੇ ਨੇ ਜਾਂ ਉਹਨਾਂ ਅਧਿਕਾਰਾਂ ਦੀ ਉਲੰਘਣਾ ਹੋਣ ਦੇ ਕੇਸ ਦੇ ਵਿੱਚ ਲੋਕ ਤਾਂ ਹੀ ਆਪਣੇ ਅਧਿਕਾਰਾਂ ਦੀ ਰਾਖੀ ਕਰਵਾ ਸਕਦੇ ਆ ਜੇਕਰ ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਆ, ਜਾਂ ਅਧਿਕਾਰਾਂ ਦੀ ਉਲੰਘਣਾ ਦੇ ਕੇਸ ਦੇ ਵਿੱਚ ਉਹਨਾਂ ਨੇ ਕੀ ਕਰਨਾ ਆ, ਕਿਸ ਤਰ੍ਹਾਂ ਆਪਣੇ ਹੱਕ ਲੈਣੇ ਨੇ, ਕਿਸ ਤਰ੍ਹਾਂ ਅਦਾਲਤ ਦਾ ਆਸਰਾ ਲੈਣਾ ਆ, ਕਿਸ ਤਰ੍ਹਾਂ ਆਪਣੇ ਅਧਿਕਾਰ ਲਾਗੂ ਕਰਾਉਣੇ ਆ। ਇਹ ਤਾਂ ਹੀ ਹੋ ਸਕਦਾ ਆ ਜੇਕਰ ਲੋਕ ਪੜ੍ਹੇ ਲਿਖੇ ਹੋਣਗੇ।
ਨੈਕਸਟ ਪੁਆਇੰਟ ਆ ਜਾਂਦਾ ਮੌਲਿਕ ਕਰਤੱਵਾਂ ਦੀ ਪਾਲਣਾ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਅਧਿਕਾਰ ਅਤੇ ਕਰਤੱਵ ਦੋਵੇਂ ਨਾਲੋਂ ਨਾਲ ਚੱਲਦੇ ਨੇ। ਜੇਕਰ ਅਸੀਂ ਆਪਣੇ ਅਧਿਕਾਰ ਲੈਣੇ ਨੇ ਤੇ ਸਾਡੇ ਕੁਝ ਕਰਤੱਵ ਵੀ ਨੇ ਆਪਣੇ ਸਮਾਜ ਪ੍ਰਤੀ, ਆਪਣੇ ਪਰਿਵਾਰ ਪ੍ਰਤੀ, ਆਪਣੇ ਦੇਸ਼ ਪ੍ਰਤੀ, ਆਪਣੇ ਸੰਵਿਧਾਨ ਪ੍ਰਤੀ, ਤੇ ਉਹਨਾਂ ਕਰਤੱਵਾਂ ਦੀ ਪਾਲਣਾ ਤਾਂ ਹੀ ਹੋ ਸਕਦੀ ਹੈ ਜੇਕਰ ਲੋਕ ਪੜ੍ਹੇ ਲਿਖੇ ਹੋਣਗੇ। ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ ਤਾਂ ਉਹਨਾਂ ਨੂੰ ਆਪਣੇ ਕਰਤੱਵਾਂ ਦੀ ਜਾਣਕਾਰੀ ਨਹੀਂ ਹੋਊਗੀ ਵੀ ਉਹਨਾਂ ਦੇ ਆਪਣੇ ਦੇਸ਼ ਪ੍ਰਤੀ, ਆਪਣੇ ਸਮਾਜ ਪ੍ਰਤੀ ਕੀ ਕਰਤੱਵ ਆ। ਜੇਕਰ ਪੜ੍ਹੇ ਲਿਖੇ ਹੋਣਗੇ ਤੇ ਫਿਰ ਹੀ ਉਹਨਾਂ ਨੂੰ ਪਤਾ ਹੋਏਗਾ ਵੀ ਉਹਨਾਂ ਦੇ ਸਮਾਜ ਪ੍ਰਤੀ ਜਾਂ ਦੇਸ਼ ਪ੍ਰਤੀ ਕੀ ਕਰਤੱਵ ਆ। ਹੁਣ ਜਿੱਦਾਂ ਕਿ ਭਾਰਤੀ ਸੰਵਿਧਾਨ ਦੇ ਵਿੱਚ, ਭਾਰਤੀ ਸੰਵਿਧਾਨ ਦੇ ਅਧਿਆਏ 4A ਦੇ ਵਿੱਚ ਮੌਲਿਕ ਕਰਤੱਵਾਂ ਦੀ ਵਿਆਖਿਆ ਕੀਤੀ ਗਈ ਹੈ। ਭਾਰਤੀ ਸੰਵਿਧਾਨ ਦੇ ਵਿੱਚ ਨਾਗਰਿਕਾਂ ਦੇ 11 ਮੌਲਿਕ ਕਰਤੱਵ ਜਿਹੜੇ ਨੇ ਉਹ ਐਕਸਪਲੇਨ ਕੀਤੇ ਗਏ ਆ, ਜਿਹੜੇ ਕਰਤੱਵਾਂ ਦੀ ਪਾਲਣਾ ਨਾਗਰਿਕਾਂ ਵੱਲੋਂ ਕਰਨੀ ਬਣਦੀ ਹੈ। ਤੇ ਉਹ ਤਾਂ ਹੀ ਪੋਸੀਬਲ ਆ ਜੇਕਰ ਲੋਕ ਪੜ੍ਹੇ ਲਿਖੇ ਹੋਣਗੇ, ਫਿਰ ਹੀ ਉਹਨਾਂ ਨੂੰ ਕਰਤੱਵਾਂ ਦੀ ਜਾਣਕਾਰੀ ਹੋਏਗੀ ਤੇ ਫਿਰ ਹੀ ਉਹ ਆਪਣੇ ਕਰਤੱਵਾਂ ਦੀ ਅਦਾਇਗੀ ਕਰ ਸਕਦੇ ਨੇ। ਨੈਕਸਟ ਆ ਜਾਂਦਾ ਸਮਾਜਿਕ ਅਤੇ ਆਰਥਿਕ ਵਿਕਾਸ। ਕਿ ਭਾਰਤੀ ਲੋਕਤੰਤਰ ਦੇ ਵਿੱਚ ਸਮਾਜਿਕ ਤੇ ਆਰਥਿਕ ਵਿਕਾਸ ਤਾਂ ਹੀ ਹੋ ਸਕਦਾ ਹੈ ਜੇਕਰ ਲੋਕਾਂ ਦਾ ਲਿਟਰੇਸੀ ਲੈਵਲ ਜ਼ਿਆਦਾ ਹੋਏਗਾ, ਜ਼ਿਆਦਾ ਲੋਕ ਪੜ੍ਹੇ ਲਿਖੇ ਹੋਣਗੇ, ਫਿਰ ਹੀ ਉਹ ਸਮਾਜਿਕ ਵਹਿਮਾਂ ਭਰਮਾਂ ਕੁਰੀਤੀਆਂ ਤੋਂ ਉੱਪਰ ਉੱਠ ਸਕਦੇ ਨੇ, ਤਰਕ ਦੇ ਆਧਾਰ ਤੇ ਸੋਚ ਸਕਦੇ ਆ ਤੇ ਦੇਸ਼ ਦੇ ਆਰਥਿਕ ਵਿਕਾਸ ਵਿੱਚ ਯੋਗਦਾਨ ਪਾ ਸਕਦੇ ਆ। ਜੇਕਰ ਉਹ ਆਰਥਿਕ ਵਿਕਾਸ ਦੇ ਵਿੱਚ ਯੋਗਦਾਨ ਪਾਉਣਗੇ ਤਾਂ ਉਹਦੇ ਆਪਣੇ ਬੈਨੀਫਿਟ ਦੇ ਨਾਲ ਨਾਲ ਉਹ ਸੁਸਾਇਟੀ ਨੂੰ ਵੀ ਬੈਨੀਫਿਟ ਪਹੁੰਚਾਉਂਦੇ ਆ, ਲੋਕਾਂ ਨੂੰ ਵੀ ਸਰਵਿਸਿਜ਼ ਪ੍ਰੋਵਾਈਡ ਕਰਦੇ ਆ। ਸੋ ਇਸ ਕਰਕੇ ਪੜ੍ਹੇ ਲਿਖੇ ਲੋਕ ਜੇਕਰ ਜ਼ਿਆਦਾ ਹੋਣਗੇ ਤੇ ਉਹ ਦੇਸ਼ ਦੇ ਸਮਾਜਿਕ ਅਤੇ ਆਰਥਿਕ ਵਿਕਾਸ ਵਿੱਚ ਯੋਗਦਾਨ ਪਾ ਸਕਦੇ ਆ। ਨੈਕਸਟ ਆ ਜਾਂਦਾ ਭਾਰਤੀ ਸੰਵਿਧਾਨ ਵਿੱਚ ਸਾਖਰਤਾ ਦਾ ਮਹੱਤਵ। ਸੋ ਭਾਰਤੀ ਸੰਵਿਧਾਨ ਦੇ ਵਿੱਚ ਸਾਖਰਤਾ ਦਾ ਮਹੱਤਵ ਜਿਹੜਾ ਆ, ਇਸ ਗੱਲ ਤੋਂ ਜ਼ਾਹਿਰ ਹੁੰਦਾ ਆ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ, ਜਿੱਦਾਂ ਕਿ ਰਾਈਟ ਟੂ ਐਜੂਕੇਸ਼ਨ ਜਿਹੜਾ ਆ ਉਹ ਪਾਸ ਕੀਤਾ ਗਿਆ ਪਾਰਲੀਮੈਂਟ ਦੁਆਰਾ 2002 ਦੇ ਵਿੱਚ, 86th amendment ਜਿਹੜੀ ਆ, 86ਵੀਂ ਸੋਧ ਕੀਤੀ ਗਈ ਭਾਰਤ ਦੇ ਸੰਵਿਧਾਨ ਦੇ ਵਿੱਚ, ਤੇ ਰਾਈਟ ਟੂ ਐਜੂਕੇਸ਼ਨ ਯਾਨੀ ਕਿ ਵਿੱਦਿਆ ਦਾ ਅਧਿਕਾਰ ਜਿਹੜਾ ਆ ਉਹਨੂੰ ਭਾਰਤ ਦੇ ਸੰਵਿਧਾਨ ਵਿੱਚ ਸ਼ਾਮਲ ਕਰਤਾ ਗਿਆ ਤੇ ਜਿਹੜਾ ਕਿ 1 ਅਪ੍ਰੈਲ 2010 ਨੂੰ ਲਾਗੂ ਹੋਇਆ। ਉਹ ਰਾਈਟ ਟੂ ਐਜੂਕੇਸ਼ਨ ਕੀ ਆ ਕਿ ਹਰ ਇੱਕ ਵਿਦਿਆਰਥੀ ਜਿਹਦੀ ਉਮਰ 6 ਤੋਂ ਲੈ ਕੇ 14 ਸਾਲ ਆ, ਉਹਨੂੰ ਫ੍ਰੀ ਐਂਡ ਕੰਪਲਸਰੀ, ਮੁਫਤ ਅਤੇ ਲਾਜ਼ਮੀ ਪ੍ਰਾਇਮਰੀ ਸਿੱਖਿਆ ਲੈਣ ਦਾ ਹੱਕ ਆ, ਜਿਹੜੀ ਕਿ ਉਹਦੇ ਵਾਸਤੇ ਫ੍ਰੀ ਆ। 8ਵੀਂ ਤੱਕ ਦੀ ਐਜੂਕੇਸ਼ਨ ਜਿਹੜੀ ਆ, 8ਵੀਂ ਜਮਾਤ ਤੱਕ ਦੀ ਐਜੂਕੇਸ਼ਨ ਉਹਦੇ ਵਾਸਤੇ ਫ੍ਰੀ ਆ ਤੇ ਉਹਦੇ ਵਾਸਤੇ ਲੈਣੀ ਲਾਜ਼ਮੀ ਆ, ਯਾਨੀ ਕਿ ਉਹ ਘਰ ਨਹੀਂ ਬੈਠ ਸਕਦਾ, ਉਹਦੇ ਵਾਸਤੇ ਉਹ ਪ੍ਰਾਇਮਰੀ ਐਜੂਕੇਸ਼ਨ ਲੈਣੀ ਜਿਹੜੀ ਆ ਕੰਪਲਸਰੀ ਆ। ਤੇ ਮੌਲਿਕ ਕਰਤੱਵਾਂ ਦੀ ਲਿਸਟ ਦੇ ਵਿੱਚ ਪੇਰੈਂਟਸ ਦਾ ਇਹ ਮੌਲਿਕ ਕਰਤੱਵ ਬਣਾਤਾ ਗਿਆ ਆ ਕਿ ਉਹ ਆਪਣੇ ਬੱਚਿਆਂ ਨੂੰ ਪ੍ਰਾਇਮਰੀ ਐਜੂਕੇਸ਼ਨ ਲੈਣ ਵਾਸਤੇ ਸਕੂਲ ਭੇਜਣਗੇ, ਜਿਹੜੀ ਕਿ ਫ੍ਰੀ ਆ ਤੇ ਉਹਨਾਂ ਵਾਸਤੇ ਲੈਣੀ ਲਾਜ਼ਮੀ ਹੈ। ਸੋ ਇਸ ਕਰਕੇ ਭਾਰਤੀ ਸੰਵਿਧਾਨ ਦੇ ਵਿੱਚ ਵੀ ਐਜੂਕੇਸ਼ਨ ਦੀ ਇੰਪੋਰਟੈਂਸ ਦੇ ਸਬੰਧ ਵਿੱਚ ਇਹ ਰਾਈਟ ਟੂ ਐਜੂਕੇਸ਼ਨ ਜਿਹੜਾ ਆ ਪਾਸ ਕੀਤਾ ਗਿਆ ਹੈ, ਲਾਗੂ ਕੀਤਾ ਗਿਆ ਹੈ। ਤੇ ਅਸੀਂ ਦੇਖਦੇ ਹਾਂ ਕਿ ਸਾਡੇ ਸਕੂਲਾਂ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਦੇ ਤਹਿਤ 8ਵੀਂ ਜਮਾਤ ਤੱਕ ਦੀ ਐਜੂਕੇਸ਼ਨ ਜਿਹੜੀ ਫ੍ਰੀ ਆ ਤੇ ਬੱਚਿਆਂ ਨੂੰ ਫ੍ਰੀ ਵਰਦੀਆਂ ਮਿਲਦੀਆਂ ਨੇ, ਫ੍ਰੀ ਕਿਤਾਬਾਂ ਮਿਲਦੀਆਂ ਨੇ, ਉਹਨਾਂ ਨੂੰ ਫ੍ਰੀ ਮਿਡ ਡੇ ਮੀਲ ਮਿਲਦਾ ਆ। ਇਹ ਸਾਰਾ ਕੁਝ ਰਾਈਟ ਟੂ ਐਜੂਕੇਸ਼ਨ ਦੇ ਤਹਿਤ ਮਿਲਦਾ ਆ। ਸੋ ਇੱਥੋਂ ਜਿਹੜਾ ਆ ਭਾਰਤੀ ਲੋਕਤੰਤਰ ਦੇ ਵਿੱਚ ਸਿੱਖਿਆ ਦਾ ਮਹੱਤਵ ਜਿਹੜਾ ਆ ਉਹ ਕਲੀਅਰ ਹੋ ਜਾਂਦਾ ਹੈ ਕਿ ਐਜੂਕੇਸ਼ਨ ਦੀ ਇੰਪੋਰਟੈਂਸ ਕੀ ਹੈਗੀ ਆ। ਉਸ ਤੋਂ ਬਾਅਦ ਆ ਜਾਂਦਾ ਭਾਰਤੀ ਲੋਕਤੰਤਰ ਉੱਤੇ ਅਨਪੜ੍ਹਤਾ ਦਾ ਪ੍ਰਭਾਵ ਕੀ ਹੈ। ਯਾਨੀ ਕਿ ਜੇਕਰ ਇਲਿਟਰੇਟ ਲੋਕ ਜ਼ਿਆਦਾ ਹੋਣਗੇ ਜਾਂ ਅਨਪੜ੍ਹਤਾ ਹੋਊਗੀ ਤੇ ਉਹਦਾ ਕੀ ਪ੍ਰਭਾਵ ਪੈਂਦਾ ਆ ਇੰਡੀਅਨ ਡੈਮੋਕ੍ਰੇਸੀ ਦੇ ਉੱਪਰ, ਭਾਰਤੀ ਲੋਕਤੰਤਰ ਦੇ ਉੱਪਰ। ਪਹਿਲਾ ਕਿ ਅਧਿਕਾਰਾਂ ਅਤੇ ਕਰਤੱਵਾਂ ਦਾ ਗਿਆਨ ਨਾ ਹੋਣਾ, ਯਾਨੀ ਕਿ ਜੇਕਰ ਅਨਪੜ੍ਹਤਾ ਹੋਊਗੀ ਤਾਂ ਲੋਕਾਂ ਨੂੰ ਆਪਣੇ ਅਧਿਕਾਰਾਂ ਦੀ ਜਾਣਕਾਰੀ ਨਹੀਂ ਹੋਊਗੀ, ਆਪਣੇ ਕਰਤੱਵਾਂ ਦੀ ਜਾਣਕਾਰੀ ਨਹੀਂ ਹੋਊਗੀ। ਜਿੱਦਾਂ ਹੁਣ ਭਾਰਤੀ ਸੰਵਿਧਾਨ ਦੇ ਤੀਸਰੇ ਅਧਿਆਇ ਦੇ ਵਿੱਚ ਨਾਗਰਿਕਾਂ ਦੇ 6 ਮੌਲਿਕ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ, ਮੌਲਿਕ ਕਰਤੱਵਾਂ ਦੀ ਗੱਲ ਕੀਤੀ ਗਈ ਹੈ ਅੰਡਰ ਚੈਪਟਰ 4A ਤੇ ਅੰਡਰ ਆਰਟੀਕਲ 51A। ਸੋ ਕਹਿਣ ਦਾ ਮਤਲਬ ਇਹ ਆ ਕਿ ਭਾਰਤੀ ਸੰਵਿਧਾਨ ਦੇ ਵਿੱਚ ਜਿਹੜੇ ਮੌਲਿਕ ਅਧਿਕਾਰ ਤੇ ਮੌਲਿਕ ਕਰਤੱਵ ਸ਼ਾਮਿਲ ਕੀਤੇ ਗਏ ਨੇ, ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ ਤੇ ਉਹਨਾਂ ਨੂੰ ਆਪਣੇ ਅਧਿਕਾਰਾਂ ਦੀ ਜਾਣਕਾਰੀ ਨਹੀਂ ਹੋਊਗੀ ਕਿ ਉਹਨਾਂ ਦੇ ਕੀ ਕੀ ਰਾਈਟਸ ਆ ਜਿਹੜੇ ਕਿ ਉਹਨਾਂ ਨੂੰ ਸੰਵਿਧਾਨ ਵੱਲੋਂ ਦਿੱਤੇ ਗਏ ਆ, ਤੇ ਉਹਨਾਂ ਦੇ ਕੀ ਕੀ ਕਰਤੱਵ ਆ ਜਿਹੜੇ ਕਿ ਦੇਸ਼ ਦੇ ਸੰਵਿਧਾਨ ਪ੍ਰਤੀ ਜਾਂ ਸਿਸਟਮ ਦੇ ਪ੍ਰਤੀ ਬਣਦੇ ਆ ਤੇ ਉਹਨਾਂ ਨੂੰ ਕਰਨੇ ਚਾਹੀਦੇ ਆ, ਉਹਨਾਂ ਦੀ ਕਰਤੱਵਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਇਹ ਤਾਂ ਹੀ ਪੋਸੀਬਲ ਹੈ ਜੇਕਰ ਉਹ ਪੜ੍ਹੇ ਲਿਖੇ ਹੋਣਗੇ। ਸੋ ਇਹ ਅਨਪੜ੍ਹਤਾ ਦਾ ਪ੍ਰਭਾਵ ਹੈ ਕਿ ਅਨਪੜ੍ਹਤਾ ਦੇ ਕਾਰਨ ਲੋਕਾਂ ਨੂੰ ਆਪਣੇ ਅਧਿਕਾਰਾਂ ਅਤੇ ਕਰਤੱਵਾਂ ਦੀ ਜਾਣਕਾਰੀ ਨਹੀਂ ਹੁੰਦੀ। ਫਿਰ ਗੁੰਝਲਦਾਰ ਸਮੱਸਿਆਵਾਂ ਨੂੰ ਸਮਝਣ ਦੇ ਅਸਮਰੱਥ, ਯਾਨੀ ਕਿ ਜਿਹੜੇ ਲੋਕ ਅਨਪੜ੍ਹ ਹੋਣਗੇ ਉਹ ਦੇਸ਼ ਦੀਆਂ ਗੁੰਝਲਦਾਰ ਸਮੱਸਿਆਵਾਂ ਜਿਹੜੀਆਂ ਨੇ, ਕੰਪਲੈਕਸ ਪ੍ਰੋਬਲਮਸ ਜਿਹੜੀਆਂ ਨੇ, ਉਹਨਾਂ ਨੂੰ ਸਮਝ ਨਹੀਂ ਸਕਦੇ। ਉਹ ਦੇਸ਼ ਦੇ ਸਾਹਮਣੇ ਜਿਹੜੀਆਂ ਚੈਲੰਜਿੰਗ ਪ੍ਰੋਬਲਮਸ ਨੇ, ਖੇਤਰਵਾਦ ਦੀ ਸਮੱਸਿਆ, ਭਾਸ਼ਾਵਾਦ ਦੀ, ਜਾਤੀਵਾਦ ਦੀ, ਸੰਪਰਦਾਇਕਤਾ, ਉਹ ਇਹਨਾਂ ਨੂੰ ਅੰਡਰਸਟੈਂਡ ਨਹੀਂ ਕਰ ਸਕਦੇ। ਉਹ ਸਿਰਫ ਆਪਣੀ ਰੋਜ਼ੀ ਰੋਟੀ ਕਮਾਉਣ ਤੱਕ ਹੀ ਸੀਮਿਤ ਹੁੰਦੇ ਆ ਤੇ ਜਿਹੜੀਆਂ ਸਮੱਸਿਆਵਾਂ ਅੱਗੇ ਜਾ ਕੇ ਲੋਕਾਂ ਨੂੰ ਵੰਡ ਦਿੰਦੀਆਂ ਨੇ ਜਾਂ ਲੋਕਾਂ ਨੂੰ ਲੜਾਉਂਦੀਆਂ ਨੇ, ਉਹ ਉਹਨਾਂ ਪ੍ਰੋਬਲਮਸ ਨੂੰ ਅੰਡਰਸਟੈਂਡ ਕਰਨ ਦੇ ਵਿੱਚ ਨਾਕਾਮ ਰਹਿੰਦੇ ਨੇ। ਸੋ ਇਸ ਕਰਕੇ ਗੁੰਝਲਦਾਰ ਸਮੱਸਿਆਵਾਂ ਜਿਹੜੀਆਂ ਨੇ ਤਾਂ ਹੀ ਸਮਝ ਸਕਦੇ ਆ ਜੇਕਰ ਉਹ ਪੜ੍ਹੇ ਲਿਖੇ ਹੋਣਗੇ ਤੇ ਉਹਨਾਂ ਦਾ ਲਿਟਰੇਸੀ ਲੈਵਲ ਜ਼ਿਆਦਾ ਹੋਊਗਾ। ਫਿਰ ਸੌੜਾ ਦ੍ਰਿਸ਼ਟੀਕੋਣ, ਨੈਰੋ ਆਊਟਲੁੱਕ, ਯਾਨੀ ਕਿ ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ ਤਾਂ ਉਹਨਾਂ ਦੀ ਸੋਚ ਜਿਹੜੀ ਨੈਰੋ ਹੋਏਗੀ, ਉਹ ਵਿਆਪਕ ਦ੍ਰਿਸ਼ਟੀਕੋਣ ਨਹੀਂ ਹੋਏਗਾ ਉਹਨਾਂ ਦਾ, ਉਹ ਤੰਗ ਸੋਚ ਹੋਏਗੀ ਉਹਨਾਂ ਦੀ, ਯਾਨੀ ਕਿ ਉਹ ਵੱਡੇ ਪਰਸਪੈਕਟਿਵ ਤੋਂ ਨਹੀਂ ਸੋਚ ਸਕਦੇ, ਵਿਆਪਕ ਦ੍ਰਿਸ਼ਟੀਕੋਣ ਉਹਨਾਂ ਦਾ ਨਹੀਂ ਹੋਏਗਾ ਵੀ ਜੋ ਵੀ ਉਹ ਕਰ ਰਹੇ ਨੇ ਉਹਦਾ ਲੌਂਗ ਟਰਮ ਇਫੈਕਟ ਕੀ ਹੈ। ਜੇਕਰ ਉਹ ਅੱਜ ਆਪਣੀ ਵੋਟ ਪਾ ਰਹੇ ਆ ਜਾਂ ਆਪਣੀ ਵੋਟ ਵੇਚ ਰਹੇ ਨੇ ਤਾਂ ਉਸ ਵੋਟ ਦੀ ਕੀ ਵੈਲਿਊ ਆ, ਉਹਨਾਂ ਨੂੰ ਇਸ ਦਾ ਨਹੀਂ ਪਤਾ। ਜੇਕਰ ਉਹ ਪੜ੍ਹੇ ਲਿਖੇ ਹੋਣਗੇ ਤਾਂ ਉਹਨਾਂ ਨੂੰ ਰੀਅਲਾਈਜ਼ ਹੋਏਗਾ ਕਿ 5 ਸਾਲ ਬਾਅਦ ਇਲੈਕਸ਼ਨ ਆਉਣੀ ਆ ਤੇ ਜੇਕਰ ਉਹ ਅੱਜ ਆਪਣੀ ਵੋਟ ਦੀ ਦੁਰਵਰਤੋਂ ਕਰ ਦਿੰਦੇ ਨੇ ਤੇ ਉਹਨਾਂ ਨੂੰ 5 ਸਾਲ ਬਾਅਦ ਚਾਂਸ ਮਿਲੇਗਾ।
ਤੇ ਆਪਣੀ ਵੋਟ ਜੇਕਰ ਵੇਚ ਦਿੰਦੇ ਆ ਤੇ ਕੱਲ੍ਹ ਨੂੰ ਉਹ ਲੀਡਰਸ ਨੂੰ ਅਕਾਊਂਟੇਬਲ ਨਹੀਂ ਠਹਿਰਾ ਸਕਦੇ ਵੀ ਉਹ ਉਹਨਾਂ ਦੇ ਕੰਮ ਕਰਨ, ਕਿਉਂਕਿ ਉਹਨਾਂ ਨੇ ਪੈਸੇ ਲੈ ਕੇ ਆਪਣੀ ਵੋਟ ਵੇਚ ਦਿੱਤੀ। ਸੋ ਇਹ ਸਾਰਾ ਕੁਝ ਤਾਂ ਹੀ ਹੋਏਗਾ, ਉਹਨਾਂ ਦਾ ਦ੍ਰਿਸ਼ਟੀਕੋਣ ਸੌੜਾ ਤਾਂ ਹੀ ਰਹਿ ਜਾਂਦਾ ਆ ਕਿਉਂਕਿ ਉਹ ਪੜ੍ਹੇ ਲਿਖੇ ਨਹੀਂ ਹੈਗੇ, ਤੇ ਜੇਕਰ ਪੜ੍ਹੇ ਲਿਖੇ ਹੋਣਗੇ ਤੇ ਤਾਂ ਹੀ ਉਹਨਾਂ ਦਾ ਦ੍ਰਿਸ਼ਟੀਕੋਣ ਜਿਹੜਾ ਵਿਆਪਕ ਹੋ ਸਕਦਾ ਆ, ਉਹ ਚੀਜ਼ਾਂ ਨੂੰ ਲਾਰਜ ਪਰਸਪੈਕਟਿਵ ਦੇ ਅਕੋਰਡਿੰਗਲੀ ਜਿਹੜਾ ਆ ਉਹ ਫਿਰ ਸੋਚ ਸਕਦੇ ਆ, ਉਹਨਾਂ ਦਾ ਵਿਆਪਕ ਦ੍ਰਿਸ਼ਟੀਕੋਣ ਹੋਏਗਾ ਤੇ ਉਹ ਲੌਂਗ ਟਰਮ ਇਫੈਕਟਸ ਕੀ ਹੋਣਗੇ ਉਹਨਾਂ ਦੇ ਐਕਸ਼ਨਸ ਦੇ, ਉਹਨਾਂ ਦੇ ਕੰਮਾਂ ਦੇ, ਉਹਨੂੰ ਅੰਡਰਸਟੈਂਡ ਕਰ ਸਕਦੇ ਨੇ। ਫਿਰ ਰਾਜਨੇਤਾਵਾਂ ਰਾਹੀਂ ਗੁੰਮਰਾਹ ਹੋਣਾ, ਯਾਨੀ ਕਿ ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ, ਪੋਲੀਟੀਕਲ ਲੀਡਰ ਜਿਹੜੇ ਆ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਉਹਨਾਂ ਦੀਆਂ ਵੋਟਾਂ ਲੈਣ ਵਿੱਚ ਸਫਲ ਹੋ ਜਾਂਦੇ ਆ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ, ਜਾਤੀ ਭਾਵਨਾਵਾਂ ਨੂੰ ਭੜਕਾ ਕੇ ਕਿ ਫਲਾਣਾ ਉਮੀਦਵਾਰ ਤੁਹਾਡੇ ਆਪਣੇ ਧਰਮ ਦਾ ਆ, ਤੁਹਾਡੇ ਆਪਣੀ ਬਰਾਦਰੀ ਦਾ ਆ, ਇਸ ਆਧਾਰ ਤੇ ਲੋਕਾਂ ਦੇ ਵੋਟ ਲੈਣ ਵਿੱਚ ਸਫਲ ਹੋ ਜਾਂਦੇ ਆ। ਤੇ ਜੇਕਰ ਲੋਕ ਪੜ੍ਹੇ ਲਿਖੇ ਹੋਣਗੇ ਤਾਂ ਉਹ ਇਹਨਾਂ ਦੀਆਂ ਚਾਲਾਂ ਨੂੰ ਸਮਝ ਜਾਂਦੇ ਆ ਵੀ ਇਹ ਕੰਮ ਦੇ ਆਧਾਰ ਤੇ ਵੋਟਾਂ ਨਹੀਂ ਮੰਗ ਰਹੇ, ਬਲਕਿ ਧਰਮ ਜਾਂ ਜਾਤ ਦੇ ਆਧਾਰ ਤੇ ਮੰਗ ਰਹੇ ਆ, ਜਿਹੜਾ ਕਿ ਗਲਤ ਆ। ਸੋ ਇਸ ਕਰਕੇ ਪੋਲੀਟੀਕਲ ਲੀਡਰਸ ਜਿਹੜੇ ਨੇ ਉਹ ਅਨਪੜ੍ਹ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਸਫਲ ਹੋ ਜਾਂਦੇ ਆ। ਜੇਕਰ ਲੋਕ ਪੜ੍ਹੇ ਲਿਖੇ ਹੋਣਗੇ ਤਾਂ ਫਿਰ ਉਹਨਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਰਾਜਨੇਤਾਵਾਂ ਦੀ ਚਮਤਕਾਰੀ ਸ਼ਖਸੀਅਤ ਦੁਆਰਾ ਪ੍ਰਭਾਵਿਤ ਹੋਣਾ, ਯਾਨੀ ਕਿ ਜੇਕਰ ਲੋਕ ਅਨਪੜ੍ਹ ਹੋਣਗੇ, ਲੋਕ ਪੜ੍ਹੇ ਲਿਖੇ ਨਹੀਂ ਹੋਣਗੇ, ਤਾਂ ਉਹ ਪੋਲੀਟੀਕਲ ਲੀਡਰਸ ਦੀ ਜਿਹੜਾ ਉਹਨਾਂ ਦਾ ਕਰਿਸਮੈਟਿਕ ਪਰਸਨੈਲਿਟੀ ਆ, ਚਮਤਕਾਰੀ ਸ਼ਖਸੀਅਤ ਆ, ਕਿ ਜੇਕਰ ਕੋਈ ਵਧੀਆ ਓਰੇਟਰ ਆ, ਵਧੀਆ ਬੋਲਦਾ ਹੈ ਲੀਡਰ, ਤੇ ਉਹਦੇ ਬੋਲਣ ਦੇ ਅੰਦਾਜ਼ ਤੋਂ ਪ੍ਰਭਾਵਿਤ ਹੋ ਕੇ ਉਹਨੂੰ ਵੋਟ ਪਾ ਦਿੰਦੇ ਆ। ਉਹ ਇਹ ਨਹੀਂ ਦੇਖਦੇ ਵੀ ਜੋ ਉਹਨੇ ਵਾਅਦੇ ਕੀਤੇ ਸੀਗੇ ਕੀ ਉਹ ਪੂਰੇ ਕੀਤੇ ਨੇ ਕਿ ਨਹੀਂ ਕੀਤੇ, ਜਾਂ ਉਹ ਇਹ ਨਹੀਂ ਅੰਡਰਸਟੈਂਡ ਕਰਦੇ ਵੀ ਲੀਡਰਸ ਜਿਹੜੇ ਆ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੇ ਆ ਜਾਂ ਧਰਮ ਦੇ ਨਾਂ ਤੇ ਦੁਬਾਰਾ ਪਾਵਰ ਵਿੱਚ ਆਉਣ ਦੀ ਗੱਲ ਕਰ ਰਹੇ ਆ ਵੀ ਅਸੀਂ ਆਹ ਧਾਰਮਿਕ ਕੰਮ ਕੀਤੇ ਆ। ਉਹ ਆਪਣੇ ਕੰਮਾਂ ਦੀ ਗੱਲ ਨਹੀਂ ਕਰਦੇ। ਸੋ ਇਸ ਕਰਕੇ ਉਹ ਉਹਨਾਂ ਦੀ ਕਰਿਸਮੈਟਿਕ ਜਿਹੜੀ ਪਰਸਨੈਲਿਟੀ ਆ ਉਹਦੇ ਦੁਆਰਾ ਪ੍ਰਭਾਵਿਤ ਹੋ ਕੇ, ਯਾਨੀ ਕਿ ਉਹਨਾਂ ਦੀ ਗੱਲਾਂ ਵਿੱਚ ਆ ਕੇ ਉਹਨਾਂ ਨੂੰ ਦੁਬਾਰਾ ਵੋਟ ਪਾ ਦਿੰਦੇ ਆ। ਜੇਕਰ ਲੋਕ ਪੜ੍ਹੇ ਲਿਖੇ ਹੋਣਗੇ ਤਾਂ ਇਹ ਚੀਜ਼ ਜਿਹੜੀ ਪੋਸੀਬਲ ਨਹੀਂ ਹੈਗੀ। ਨੈਕਸਟ ਜਿਹੜਾ ਪੁਆਇੰਟ ਆ ਅਨਪੜ੍ਹਤਾ ਦਾ ਪ੍ਰਭਾਵ ਦਾ, ਉਹ ਹੈ ਸਵਸਥ ਲੋਕਮਤ ਦੇ ਨਿਰਮਾਣ ਵਿੱਚ ਰੋਕ। ਯਾਨੀ ਕਿ ਸਵਸਥ ਲੋਕਮਤ, ਲੋਕਮਤ ਕੀ ਆ? ਲੋਕਾਂ ਦੀ ਰਾਏ, ਯਾਨੀ ਕਿ ਹੈਲਦੀ ਪਬਲਿਕ ਓਪੀਨੀਅਨ ਜਿਹੜਾ ਆ ਉਹਦੇ ਵਿੱਚ ਇੱਕ ਰੁਕਾਵਟ ਆ। ਯਾਨੀ ਕਿ ਲੋਕਾਂ ਦੀ ਜਿਹੜੀ ਰਾਏ ਚੰਗੀ ਤਾਂ ਹੀ ਬਣੇਗੀ, ਲੋਕ ਵਧੀਆ ਤਾਂ ਹੀ ਸੋਚਣਗੇ, ਜਾਂ ਉਹਨਾਂ ਦਾ ਇੱਕ ਓਪੀਨੀਅਨ ਲੋਕਾਂ ਦਾ ਸਿਸਟਮ ਪ੍ਰਤੀ ਜਾਂ ਲੀਡਰਸ ਪ੍ਰਤੀ ਤਾਂ ਹੀ ਵਧੀਆ ਬਣੇਗਾ ਜੇਕਰ ਉਹ ਪੜ੍ਹੇ ਲਿਖੇ ਹੋਣਗੇ। ਜੇਕਰ ਪੜ੍ਹੇ ਲਿਖੇ ਨਹੀਂ ਹੋਣਗੇ ਤਾਂ ਉਹ ਜਿਹੜੀ ਇੱਕ ਚੰਗੀ ਰਾਏ ਕਾਇਮ ਨਹੀਂ ਕਰ ਸਕਦੇ ਆਪਣੇ ਲੀਡਰਸ ਪ੍ਰਤੀ, ਉਹ ਫਿਰ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਨੇ, ਉਹ ਰਾਜਨੀਤਿਕ ਘਟਨਾਵਾਂ ਦਾ ਮੁਲਾਂਕਣ ਨਹੀਂ ਕਰ ਸਕਦੇ, ਉਹਨਾਂ ਨੂੰ ਸਿਰਫ ਇਹੀ ਲੱਗਦਾ ਹੈ ਕਿ ਜੋ ਲੀਡਰਸ ਕਹਿ ਰਹੇ ਨੇ ਉਹੀ ਸੱਚ ਹੈ। ਸੋ ਇਸ ਕਰਕੇ ਸਵਸਥ ਲੋਕਮਤ ਦੇ ਨਿਰਮਾਣ ਦੇ ਵਿੱਚ ਅਨਪੜ੍ਹਤਾ ਇੱਕ ਰੁਕਾਵਟ ਬਣ ਜਾਂਦੀ ਹੈ।
ਨੈਕਸਟ ਪੁਆਇੰਟ ਇਹਦੇ 'ਚ ਆਉਂਦਾ ਤਾਨਾਸ਼ਾਹੀ ਸ਼ਾਸਨ ਦੀ ਸੰਭਾਵਨਾ, ਯਾਨੀ ਕਿ ਜੇਕਰ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ ਤਾਂ ਲੀਡਰਸ ਜਿਹੜੇ ਆ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਤਰੀਕੇ ਨਾਲ ਤਾਨਾਸ਼ਾਹੀ ਸ਼ਾਸਨ ਦਾ ਜਿਹੜਾ ਰਵੱਈਆ ਆ, ਉਹਨਾਂ ਦਾ ਕੰਮਕਾਜ ਦਾ ਤਾਨਾਸ਼ਾਹੀ ਰਵੱਈਆ ਜਿਹੜਾ ਆ, ਉਹ ਲੀਡਰ ਅਖਤਿਆਰ ਕਰ ਸਕਦੇ ਆ। ਜੇਕਰ ਲੋਕ ਪੜ੍ਹੇ ਲਿਖੇ ਹੋਣਗੇ ਤੇ ਉਹ ਸਰਕਾਰ ਦੀਆਂ ਆਟੋਕ੍ਰੈਟਿਕ ਜਿਹੜੀਆਂ ਨੀਤੀਆਂ ਨੇ, ਤਾਨਾਸ਼ਾਹੀ ਜਾਂ ਆਪਾਂ ਕਹਿ ਲਈਏ ਕਿ ਲੋਕਾਂ ਨੂੰ ਦਬਾਉਣ ਵਾਲੀਆਂ ਜਿਹੜੀ ਨੀਤੀਆਂ ਨੇ, ਲੋਕ ਉਹਨੂੰ ਜਿਹੜਾ ਹੈ ਜੱਜ ਕਰ ਲੈਂਦੇ ਨੇ, ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜੀਆਂ ਤਾਨਾਸ਼ਾਹੀ ਨੀਤੀਆਂ ਨੇ ਜਾਂ ਲੋਕਾਂ ਨੂੰ ਦਬਾਉਣ ਵਾਲੀਆਂ ਨੀਤੀਆਂ ਨੇ, ਤੇ ਲੋਕ ਫਿਰ ਉਹਨਾਂ ਦਾ ਵਿਰੋਧ ਕਰਨ ਲੱਗ ਪੈਂਦੇ ਨੇ। ਤੇ ਜੇਕਰ ਸਾਰੇ ਲੋਕ ਹੀ ਅਨਪੜ੍ਹ ਹੋਣਗੇ, Illiteracy ਲੈਵਲ ਜ਼ਿਆਦਾ ਹੋਏਗਾ, ਲਿਟਰੇਸੀ ਲੈਵਲ ਘੱਟ ਹੋਏਗਾ, ਤੇ ਫਿਰ ਉਹ ਤਾਨਾਸ਼ਾਹੀ ਸ਼ਾਸਨ ਦੀ ਸੰਭਾਵਨਾ ਜਿਹੜੀ ਵੱਧ ਜਾਂਦੀ ਆ। ਸਰਕਾਰ ਜਿਹੜੀ ਆ ਉਹ ਗਲਤ ਤਰੀਕੇ ਨਾਲ ਪ੍ਰਚਾਰ ਕਰਕੇ ਲੋਕਾਂ ਨੂੰ ਦਬਾਉਣ ਦੇ ਵਿੱਚ ਸਫਲ ਹੋ ਜਾਂਦੀ ਆ। ਨੈਕਸਟ ਆ ਜਾਂਦਾ ਕਿ ਇਹ ਜਿਹੜੀ ਅਨਪੜ੍ਹਤਾ ਦੀ ਗੱਲ ਅਸੀਂ ਕੀਤੀ ਆ ਕਿ ਅਨਪੜ੍ਹਤਾ ਨੂੰ ਦੂਰ ਕਰਨ ਦੇ ਉਪਾਅ ਕੀ ਨੇ, ਫਿਰ ਅਸੀਂ ਕਿਸ ਤਰੀਕੇ ਨਾਲ Illiteracy ਨੂੰ ਦੂਰ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਲਿਟਰੇਸੀ ਲੈਵਲ ਜਿਹੜਾ ਹੈ ਉਹਦੇ ਵਿੱਚ ਵਾਧਾ ਕਰ ਸਕਦੇ ਹਾਂ, ਜਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਐਜੂਕੇਟ ਕਰ ਸਕਦੇ ਹਾਂ। ਸੋ ਪਹਿਲੀ ਪ੍ਰੋਵੀਜ਼ਨ ਵਿੱਚ ਇਹ ਆ ਵੀ ਜ਼ਰੂਰੀ ਅਤੇ ਮੁਫਤ ਸਿੱਖਿਆ, ਯਾਨੀ ਕਿ ਐਜੂਕੇਸ਼ਨ ਜਿਹੜੀ ਹੈ ਉਹ ਕੰਪਲਸਰੀ ਕੀਤੀ ਜਾਣੀ ਚਾਹੀਦੀ ਹੈ ਤੇ ਫ੍ਰੀ ਹੋਣੀ ਚਾਹੀਦੀ ਹੈ। ਜਿੱਦਾਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਡੇ ਸੰਵਿਧਾਨ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਜਿਹੜਾ ਆ ਉਹਨੂੰ ਸ਼ਾਮਲ ਕੀਤਾ ਗਿਆ ਆ ਅੰਡਰ ਆਰਟੀਕਲ 21A। ਸਾਡੇ ਸੰਵਿਧਾਨ ਦਾ ਜਿਹੜਾ ਅਨੁਛੇਦ 21A ਹੈ, 21A, ਉਹਦੇ ਵਿੱਚ ਵਿੱਦਿਆ ਦਾ ਅਧਿਕਾਰ ਸ਼ਾਮਲ ਕੀਤਾ ਗਿਆ ਹੈ ਤੇ ਜਿਹਦੇ ਤਹਿਤ 8ਵੀਂ ਜਮਾਤ ਤੱਕ ਦੀ ਐਜੂਕੇਸ਼ਨ ਜਿਹੜੀ ਹੈ ਫ੍ਰੀ ਹੈ ਤੇ ਕੰਪਲਸਰੀ ਹੈ। ਤੇ ਜੇਕਰ ਅਸੀਂ ਇਹੀ ਐਜੂਕੇਸ਼ਨ ਜਿਹੜੀ ਹੈ ਉਹ +2 ਲੈਵਲ ਤੱਕ ਜਾਂ ਗ੍ਰੈਜੂਏਸ਼ਨ ਲੈਵਲ ਤੱਕ ਕਰ ਦਈਏ ਜਾਂ ਗਰਲਜ਼ ਦੀ ਐਜੂਕੇਸ਼ਨ ਜਿਹੜੀ ਅਸੀਂ ਫ੍ਰੀ ਕਰ ਦਈਏ, ਤਾਂ ਉਹਦੇ ਨਾਲ ਕੁੜੀਆਂ ਦਾ ਜਿਹੜਾ ਐਜੂਕੇਸ਼ਨ ਲੈਵਲ ਆ ਉਹ ਕਾਫੀ ਜ਼ਿਆਦਾ ਵੱਧ ਜਾਏਗਾ। ਜ਼ਿਆਦਾ ਕੁੜੀਆਂ ਪੜ੍ਹ ਜਾਣਗੀਆਂ ਤੇ ਜਿਹੜੀ ਫੀਮੇਲਸ ਦੀ ਲਿਟਰੇਸੀ ਲੈਵਲ ਜਿਹੜਾ ਮੁੰਡਿਆਂ ਨਾਲੋਂ ਘੱਟ ਆ, ਉਹਦੇ ਵਿੱਚ ਵਾਧਾ ਹੋ ਸਕਦਾ ਆ। ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰੋਵੀਜ਼ਨ ਆ, ਮੁਫਤ ਤੇ ਲਾਜ਼ਮੀ ਸਿੱਖਿਆ ਜਿਹੜੀ ਆ, ਉਹ ਹਾਇਰ ਐਜੂਕੇਸ਼ਨ ਤੇ ਵੀ ਜੇਕਰ ਅਪਲਾਈ ਕੀਤੀ ਜਾਵੇ ਤਾਂ ਲਿਟਰੇਸੀ ਲੈਵਲ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋ ਸਕਦਾ ਹੈ। ਸੈਕੰਡ ਆ ਪਛੜੇ ਖੇਤਰਾਂ ਵਿੱਚ ਸਿੱਖਿਆ ਦੀ ਵਿਸ਼ੇਸ਼ ਵਿਵਸਥਾ, ਯਾਨੀ ਕਿ ਜਿਹੜੇ ਪਛੜੇ ਖੇਤਰ ਨੇ ਉਹਨਾਂ ਦੇ ਵਿੱਚ ਜਿੱਥੇ ਕਿ ਟਰਾਂਸਪੋਰਟ ਫੈਸਿਲਿਟੀਜ਼ ਨਹੀਂ ਆ ਜਾਂ ਸੰਚਾਰ ਦੇ ਸਾਧਨਾਂ ਦੀ ਘਾਟ ਆ ਜਾਂ ਨੈਟਵਰਕ ਦੀ ਘਾਟ ਆ ਜਾਂ ਸਕੂਲਾਂ ਦੀ ਘਾਟ ਆ, ਉੱਥੇ ਸਰਕਾਰ ਜਿਹੜਾ ਵਿਸ਼ੇਸ਼ ਵਿਵਸਥਾ ਕਰੇ ਐਜੂਕੇਸ਼ਨ ਦੀ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਬਾਰਡਰ ਏਰੀਆਜ਼ ਦੇ ਵਿੱਚ ਬਹੁਤ ਘੱਟ ਸਕੂਲ ਹੁੰਦੇ ਨੇ ਜਾਂ ਬਹੁਤ ਘੱਟ ਟੀਚਰਸ ਹੁੰਦੇ ਆ, ਜਿਹਦੇ ਕਰਕੇ ਕਈ ਵਾਰ ਬੱਚੇ ਜਿਹੜੇ ਪੜ੍ਹਨ ਤੋਂ ਰਹਿ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਦੂਰ ਜਾਣਾ ਪੈਂਦਾ ਪੜ੍ਹਨ ਵਾਸਤੇ। ਤੇ ਇਸ ਕਰਕੇ ਪਛੜੇ ਖੇਤਰਾਂ ਦੇ ਵਿੱਚ ਸਿੱਖਿਆ ਦੀ ਵਿਸ਼ੇਸ਼ ਵਿਵਸਥਾ ਹੋਣੀ ਚਾਹੀਦੀ ਹੈ। ਜਿੱਥੇ ਕਿ ਲੋਕਾਂ ਦੀ ਇਹਨਾਂ ਸਾਧਨਾਂ ਤੱਕ ਪਹੁੰਚ ਘੱਟ ਆ, ਉੱਥੇ ਉਹ ਸਾਧਨ ਪਹੁੰਚਾਏ ਜਾਣੇ ਚਾਹੀਦੇ ਆ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਐਜੂਕੇਟ ਕਰ ਸਕਣ ਤੇ ਉਹ ਆਪ ਵੀ ਐਜੂਕੇਸ਼ਨ ਲੈ ਸਕਣ।
ਨੈਕਸਟ ਹੈ ਔਰਤਾਂ ਦੀ ਸਿੱਖਿਆ ਨੂੰ ਪਹਿਲ, ਯਾਨੀ ਕਿ ਔਰਤਾਂ ਨੂੰ ਵੱਧ ਤੋਂ ਵੱਧ ਸਿੱਖਿਅਤ ਕੀਤਾ ਜਾਣਾ ਚਾਹੀਦਾ ਆ। ਕਿਹਾ ਜਾਂਦਾ ਹੈ ਕਿ ਜਿਵੇਂ ਇੱਕ ਔਰਤ ਜੇਕਰ ਪੜ੍ਹ ਜਾਂਦੀ ਹੈ ਤਾਂ ਪੂਰਾ ਪਰਿਵਾਰ ਪੜ੍ਹ ਜਾਂਦਾ ਹੈ, ਯਾਨੀ ਕਿ ਔਰਤ ਪੜ੍ਹ ਜਾਏਗੀ ਤਾਂ ਅੱਗੋਂ ਆਪਣੇ ਬੱਚਿਆਂ ਨੂੰ ਐਜੂਕੇਟ ਕਰ ਸਕਦੀ ਹੈ ਉਹ। ਸੋ ਇਸ ਕਰਕੇ ਔਰਤਾਂ ਦੀ ਸਿੱਖਿਆ ਦੇ ਉੱਪਰ ਖਾਸ ਫੋਕਸ ਕੀਤਾ ਜਾਣਾ ਚਾਹੀਦਾ ਆ, ਕਿਉਂਕਿ ਆਪਾਂ ਦੇਖਦੇ ਹਾਂ ਕਿ ਹਰ ਸੈਂਸਸ ਦੇ ਵਿੱਚ ਫੀਮੇਲ ਦੀ ਜਿਹੜੀ ਲਿਟਰੇਸੀ ਲੈਵਲ ਆ, ਉਹ ਮੇਲ ਨਾਲੋਂ ਘੱਟ ਆ, ਯਾਨੀ ਕਿ ਔਰਤਾਂ ਦੇ ਵਿੱਚ ਜਿਹੜਾ ਆ Illiteracy ਜ਼ਿਆਦਾ ਆ ਇਨ ਕੰਪੈਰੀਜ਼ਨ ਟੂ ਮੇਲ। ਸੋ ਇਸ ਕਰਕੇ ਔਰਤਾਂ ਦੀ ਸਿੱਖਿਆ ਦੇ ਉੱਪਰ ਫੋਕਸ ਕੀਤਾ ਜਾਣਾ ਚਾਹੀਦਾ ਕਿ ਅਸੀਂ ਔਰਤਾਂ ਨੂੰ ਜਾਂ ਗਰਲਜ਼ ਨੂੰ ਵੱਧ ਤੋਂ ਵੱਧ ਐਜੂਕੇਟ ਅਸੀਂ ਕਿੱਦਾਂ ਕਰਨਾ ਆ। ਫਿਰ ਆਉਂਦਾ ਬਾਲਗਾਂ ਦੀ ਸਿੱਖਿਆ, ਯਾਨੀ ਕਿ ਜਿਹੜੇ ਲੋਕ ਕੰਮਾਂ ਕਾਰਾਂ ਦੇ ਵਿੱਚ ਪੈ ਗਏ ਨੇ, ਆਪਣੇ ਕੰਮ ਧੰਦੇ ਕਰਨ ਲੱਗ ਪਏ ਆ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੈ ਜਿਹੜੇ ਕਿ ਅਜੇ ਪੜ੍ਹੇ ਲਿਖੇ ਨਹੀਂ ਹੈਗੇ ਤੇ ਅਸੀਂ ਉਹਨਾਂ ਨੂੰ ਵੀ ਮੇਨ ਸਟਰੀਮ 'ਚ ਲੈ ਕੇ ਆ ਸਕਦੇ ਹਾਂ ਉਹਨਾਂ ਨੂੰ, ਜਿਹਦੇ ਵਾਸਤੇ ਬਾਲਗਾਂ ਦੀ ਸਿੱਖਿਆ ਜਿਹੜੀ ਹੈ ਉਹਦੇ ਉੱਪਰ ਵੀ ਫੋਕਸ ਕੀਤਾ ਜਾਣਾ ਚਾਹੀਦਾ ਹੈ ਕਿ ਜਿਹੜੇ ਬਾਲਗ, ਜਿਹੜੇ ਅਡਲਟਸ ਐਜੂਕੇਸ਼ਨ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਐਜੂਕੇਟ ਕੀਤਾ ਜਾਵੇ। ਉਹਨਾਂ ਵਾਸਤੇ ਵੀ ਸਪੈਸ਼ਲ ਪ੍ਰੋਵੀਜ਼ਨਸ ਜਿਹੜੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਕਿ ਉਹ ਐਜੂਕੇਸ਼ਨ ਲੈ ਸਕਣ ਤੇ ਇੰਡੀਆ ਦਾ ਲਿਟਰੇਸੀ ਲੈਵਲ ਜਿਹੜਾ ਉਹਦੇ ਵਿੱਚ ਵਾਧਾ ਹੋ ਸਕੇ। ਗਰੀਬਾਂ ਲਈ ਸਿੱਖਿਆ ਸਹੂਲਤਾਂ, ਯਾਨੀ ਕਿ ਜਿਹੜੇ ਲੋਕ ਗਰੀਬ ਨੇ, ਜਿਨ੍ਹਾਂ ਦੇ ਐਜੂਕੇਸ਼ਨਲ ਫੈਸਿਲਿਟੀਜ਼ ਤੱਕ ਪਹੁੰਚ ਨਹੀਂ ਹੈਗੀ, ਉਹਨਾਂ ਵਾਸਤੇ ਸਿੱਖਿਆ ਸਹੂਲਤਾਂ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ ਆ, ਸਿੱਖਿਆ ਦੇ ਮਿਆਰ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ ਆ। ਤੇ ਇਸ ਕਰਕੇ ਗਰੀਬ ਲੋਕਾਂ ਵਾਸਤੇ ਜਿਹੜੀਆਂ ਸਿੱਖਿਆ ਸਹੂਲਤਾਂ ਨੇ ਉਹਦੇ ਵਿੱਚ ਉਹਦਾ ਪ੍ਰਸਾਰ ਕੀਤਾ ਜਾਣਾ ਚਾਹੀਦਾ ਆ। ਉਹਨਾਂ ਨੂੰ ਫ੍ਰੀ ਐਜੂਕੇਸ਼ਨ ਤੇ ਫ੍ਰੀ ਬੁੱਕਸ ਐਂਡ ਇਸ ਤਰ੍ਹਾਂ ਦੀਆਂ ਫੈਸਿਲਿਟੀਜ਼ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਫਿਰ ਹੈ ਸਿੱਖਿਆ ਵਿੱਚ ਸੁਧਾਰ, ਯਾਨੀ ਕਿ ਐਜੂਕੇਸ਼ਨ ਦੀ ਕੁਆਲਿਟੀ ਦੇ ਵਿੱਚ ਰਿਫਾਰਮਸ ਕੀਤੇ ਜਾਣੇ ਚਾਹੀਦੇ ਆ। ਆਪਾਂ ਦੇਖਦੇ ਹਾਂ ਕਿ ਇੱਕ ਕਿਤਾਬੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਆ, ਜਿਹੜੀ ਕਿ ਕਾਫੀ ਮੋਨੋਟੋਨਸ ਵੀ ਹੋ ਜਾਂਦੀ ਆ, ਤੇ ਸੋ ਐਜੂਕੇਸ਼ਨ ਸੈਕਟਰ ਦੇ ਵਿੱਚ ਰਿਫਾਰਮਸ ਕੀਤੇ ਜਾਣੇ ਚਾਹੀਦੇ ਆ। ਸਿੱਖਿਆ ਜਿਹੜੀ ਆ ਉਹ ਰਿਐਲਿਟੀ ਦੇ ਨਾਲ ਮੇਲ ਖਾਂਦੀ ਹੋਣੀ ਚਾਹੀਦੀ ਹੈ। ਜਿਹੜੇ ਸਿਸਟਮ ਦੇ ਵਿੱਚ ਉਹ ਵਿਚਰ ਰਹੇ ਆ, ਉਹਦੇ ਅਕੋਰਡਿੰਗਲੀ ਉਹ ਐਜੂਕੇਸ਼ਨ ਜਿਹੜੀ ਹੋਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਪੜ੍ਹਾਈ ਕਰਨ ਤੋਂ ਬਾਅਦ ਰੀਅਲ ਲਾਈਫ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ, ਉਹ ਪ੍ਰੋਬਲਮਸ ਦਾ ਸੋਲਿਊਸ਼ਨ ਜਿਹੜਾ ਆ ਉਹ ਉਹਨਾਂ ਦੀ ਐਜੂਕੇਸ਼ਨ ਦੇ ਦੁਆਰਾ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਸੋ ਇਦਾਂ ਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ ਕਿ ਜਿਹਦਾ ਬਾਅਦ ਵਿੱਚ ਉਹ ਆਪਣਾ ਰੋਜ਼ੀ ਰੋਟੀ ਕਮਾਉਣ ਵਾਸਤੇ ਇਸਤੇਮਾਲ ਕਰ ਸਕਣ। ਲਾਸਟ ਪੁਆਇੰਟ ਆ ਜਾਂਦਾ ਸੰਚਾਰ ਦੇ ਸਾਧਨਾਂ ਦੁਆਰਾ ਪ੍ਰਸਾਰ, ਯਾਨੀ ਕਿ ਲੋਕਾਂ ਦੇ ਵਿੱਚ ਇਸ ਚੀਜ਼ ਦਾ ਪ੍ਰਸਾਰ ਜਿਹੜਾ ਆ ਕਿ ਐਜੂਕੇਸ਼ਨ ਦੀ ਇੰਪੋਰਟੈਂਸ ਕੀ ਹੈ, ਉਹ ਸੰਚਾਰ ਦੇ ਸਾਧਨਾਂ ਦੁਆਰਾ ਵੱਧ ਤੋਂ ਵੱਧ ਪ੍ਰਸਾਰ ਕੀਤਾ ਜਾਣਾ ਚਾਹੀਦਾ ਆ, ਜਿਹਦੇ ਜ਼ਰੀਏ ਲੋਕਾਂ ਤੱਕ ਇਹ ਇਨਫੋਰਮੇਸ਼ਨ ਪਹੁੰਚੇ ਕਿ ਐਜੂਕੇਸ਼ਨ ਲੈਣੀ ਕਿਉਂ ਜ਼ਰੂਰੀ ਹੈ, ਜਿਹਦੇ ਜ਼ਰੀਏ ਲੋਕਾਂ ਤੱਕ ਇਹ ਗੱਲ ਪਹੁੰਚਾਈ ਜਾ ਸਕਦੀ ਹੈ ਵੀ ਐਜੂਕੇਸ਼ਨ ਦੀ ਇੰਪੋਰਟੈਂਸ ਕੀ ਹੈ ਤੇ ਐਜੂਕੇਸ਼ਨ ਦਾ ਬੈਨੀਫਿਟ ਕੀ ਹੈ।
ਜਿਹਦੇ ਕਰਕੇ ਉਹਨਾਂ ਨੂੰ ਐਜੂਕੇਸ਼ਨ ਲੈਣੀ ਚਾਹੀਦੀ ਹੈ। ਸੋ ਸੰਚਾਰ ਦੇ ਮਾਧਿਅਮ ਜਿਹੜੇ ਆ, ਜਿਹਦੇ ਵਿੱਚ ਰੇਡੀਓ ਜਾਂ ਟੈਲੀਵਿਜ਼ਨ, ਜਿਹੜੇ ਕਿ ਟ੍ਰੈਡੀਸ਼ਨਲ ਸਾਧਨ ਤਾਂ ਹੈਗੇ ਹੀ ਆ, ਪਰ ਸੋਸ਼ਲ ਮੀਡੀਆ ਜਿਹੜਾ ਆ ਜਾਂ ਇੰਟਰਨੈਟ, ਇਹਨਾਂ ਦਾ ਵੀ ਜਿਹੜਾ ਯੂਜ਼ ਕੀਤਾ ਜਾਣਾ ਚਾਹੀਦਾ ਆ ਲੋਕਾਂ ਤੱਕ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਪਹੁੰਚਾਉਣ ਵਾਸਤੇ ਕਿ ਉਹਨਾਂ ਨੂੰ ਐਜੂਕੇਸ਼ਨ ਲੈਣੀ ਚਾਹੀਦੀ ਹੈ, ਜਿਹੜੀ ਕਿ ਉਹਨਾਂ ਦੇ ਸੋਚਣ ਦੇ ਦਾਇਰੇ ਨੂੰ ਵੀ ਵੱਡਾ ਕਰ ਦੇਗੀ ਤੇ ਨਾਲ ਦੀ ਨਾਲ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਜਿਹੜੇ ਆ ਉਹ ਵੀ ਪ੍ਰੋਵਾਈਡ ਕਰੇਗੀ। ਸੋ ਇਸ ਤਰ੍ਹਾਂ ਦੇ ਸਾਧਨਾਂ ਦੁਆਰਾ ਪ੍ਰਸਾਰ ਜਿਹੜਾ ਆ, ਇਨਫੋਰਮੇਸ਼ਨ ਦਾ ਪ੍ਰਸਾਰ ਜਿਹੜਾ ਉਹ ਲੋਕਾਂ ਦੇ ਵਿੱਚ ਕੀਤਾ ਜਾਣਾ ਚਾਹੀਦਾ ਹੈ। ਸੋ ਇਹ ਸੀਗੇ ਅਨਪੜ੍ਹਤਾ ਨੂੰ ਦੂਰ ਕਰਨ ਦੇ ਉਪਾਅ। ਸੋ ਨੈਕਸਟ ਵੀਡੀਓ ਦੇ ਵਿੱਚ ਅਸੀਂ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.